ਤੁਸੀਂ ਸੁਣ ਰਹੇ ਹੋ ਸੁਖਵਿੰਦਰ ਪੱਪੀ ਦਾ ਨਾਵਲ ਧਰਤ ਵਿਹੂਣੇ, ਕਾਂਡ ਅਠਾਰਵਾਂ। ਹਾਲੇ ਪਿੰਡ ਢਿਲਵਾਂ ਦਾ ਵੱਡਾ ਟਕਰਾਅ ਖਤਮ ਨਹੀਂ ਸੀ ਹੋਇਆ, ਇੱਕ ਹੋਰ ਪਿੰਡ ਭੈਣੀ ਕਲਾਂ ਦੇ ਤਿੱਖੇ ਟਕਰਾਅ ਨੇ ਸਿਰ ਚੁੱਕ ਲਿਆ। ਮੌਕਮ ਦੀਪਕ ਤੇ ਪੂਰੀ ਟੀਮ ਨੇ ਪਹਿਲਾਂ-ਪਹਿਲਾਂ ਇਸ ਨੂੰ ਕਾਨੂੰਨੀ ਤਰੀਕੇ ਨਾਲ ਹੱਲ ਕਰਨ ਦੀ ਕੋਸ਼ਿਸ਼ ਕੀਤੀ, ਪਰ ਫੇਰ ਉਹਨਾਂ ਨੂੰ ਸਮਝ ਆਇਆ ਕਿ ਇਹ ਇਸ ਤਰ੍ਹਾਂ ਹੱਲ ਹੋਣ ਵਾਲਾ ਨਹੀਂ, ਕਿਉਂਕਿ ਇੱਥੇ ਜ਼ਮੀਨ ਦੀ ਢੇਰੀ ਬਹੁਤ ਵੱਡੀ ਸੀ, ਤਕਰੀਬਨ ਤਿੰਨ ਸੌ ਏਕੜ ਦੇ ਆਸ-ਪਾਸ, ਜਿਸ ਚੋਂ ਸੌ ਕਿੱਲਾ ਦਲਿੱਤਾਂ ਨੂੰ ਮਿਲਣਾ ਸੀ। ਇਹ ਕੋਈ ਛੋਟੀ-ਮੋਟੀ ਗੱਲ ਨਹੀਂ ਸੀ। ਪਿੰਡ ਦੇ ਜੱਟਾਂ ਦੀ ਕਰੀਮੀ ਲੇਅਰ ਧਨਵੰਤ, ਭਾਲਿੰਦਰ, ਬਿਕਰਮਜੀਤ, ਸਰਪੰਚ ਬੱਬਰ ਹੋਰਾਂ ਦੀ ਲੰਡੀ ਜੀਪ ਲਗਾਤਾਰ M L A, deputy commissioner, D D P O ਤੇ ਡਿਪਟੀ ਦੇ ਦਫ਼ਤਰਾਂ ਦੇ ਗੇੜੇ ਕੱਢ ਰਹੀ ਸੀ। ਉਹਨਾਂ ਦੇ ਕਹਿਣ ਮੁਤਾਬਕ ਲਗਾਤਾਰ ਅਖਬਾਰਾਂ 'ਚ ਇਸ ਪਿੰਡ ਦਾ ਨਾਂ ਆਉਣ ਕਰਕੇ ਪਿੰਡ ਦੀ ਬੇਇੱਜ਼ਤੀ ਹੋ ਰਹੀ ਸੀ। ਉਹ ਆਪਣੀ ਗੱਲਬਾਤ 'ਚ ਲਗਾਤਾਰ ਪਿੰਡ ਦੀ ਇੱਜ਼ਤ, ਭਾਈਚਾਰਕ ਸਾਂਝ, ਨੌ ਮਾਸ ਦਾ ਰਿਸ਼ਤਾ ਆਦਿ ਸ਼ਬਦਾਂ ਰਾਹੀਂ ਵਜ਼ਨ ਬਣਾਉਣ ਦੀ ਕੋਸ਼ਿਸ਼ ਕਰ ਰਹੇ ਸਨ ਤੇ ਭਾਲਿੰਦਰ ਵਰਗੇ ਪੜ੍ਹੇ ਲਿਖੇ ਪੱਚੀ ਕਿੱਲਿਆਂ ਦੀ ਮਾਲਕੀ ਵਾਲੇ ਬੰਦਿਆਂ ਨੂੰ ਉੱਨੀ ਸੌ ਬਹੱਤਰ ਦੇ ਸਰਪਲਸ ਲੈਂਡ ਸੀਲਿੰਗ ਐਕਟ ਰਾਹੀਂ ਆਪਣੀ ਸਤਾਰਾਂ ਏਕੜ ਤੋਂ ਉੱਪਰਲੀ ਜ਼ਮੀਨ ਲਈ ਵੀ ਖਤਰਾ ਖੜ੍ਹਾ ਨਜ਼ਰ ਆ ਰਿਹਾ ਸੀ। ਉਸ ਨੂੰ ਲੱਗਦਾ ਸੀ ਕਿ ਅੱਜ ਇਹ ਲੋਕ ਤੀਜੇ ਹਿੱਸੇ ਦੀ ਜ਼ਮੀਨ ਦੀ ਮੰਗ ਕਰ ਰਹੇ ਹਨ, ਕੱਲ੍ਹ ਨੂੰ ਇਹ ਸਟੈਂਡਰਡ ਏਕੜਾਂ 'ਚ ਨਿਕਲੀ ਜ਼ਮੀਨ ਦੀ ਮੰਗ ਵੀ ਕਰਨਗੇ। ਉਹ ਹਰ ਹਾਲਤ 'ਚ ਇਸ ਅੱਗ ਨੂੰ ਆਪਣੇ ਪਿੰਡ ਤੋਂ ਦੂਰ ਹੀ ਰੱਖਣਾ ਚਾਹੁੰਦਾ ਸੀ। ਉਹ ਬਿਕਰਮਜੀਤ ਤੇ ਧਨਵੰਤ ਨਾਲ ਵੀ ਕਈ ਵਾਰ ਇਹ ਖਤਰਾ ਸਾਂਝਾ ਕਰ ਚੁੱਕਾ ਸੀ, ਪਰ ਉਸਨੇ ਇੱਕ ਗੱਲ ਕਦੇ ਖਾਧੀ ਪੀਤੀ 'ਚ ਵੀ ਸਾਂਝੀ ਨਹੀਂ ਸੀ ਕੀਤੀ, ਉਹ ਕਿ ਉੱਨੀ ਸੌ ਬਹੱਤਰ 'ਚ ਉਸਦੀ ਅੱਠ ਕਿੱਲੇ ਜ਼ਮੀਨ ਨਾਲ ਦੇ ਪਿੰਡ ਦੇ ਮਜ਼੍ਹਬੀ ਪਰਿਵਾਰਾਂ ਨੂੰ ਅਲਾਟ ਹੋ ਗਈ ਸੀ। ਪਟਵਾਰੀ ਤਹਿਸੀਲਦਾਰ ਨਾਲ ਰਲ ਕੇ ਭਾਵੇਂ ਉਸਦੇ ਬਾਪ ਨੇ ਇਹਨਾਂ ਅੱਠਾਂ ਕਿੱਲਿਆਂ ਦੀ ਗਿਰਦਾਵਰੀ ਆਪਣੇ ਨਾਂ ਕਰਵਾ ਲਈ ਸੀ, ਪਰ ਇਸ ਦੀ ਮਾਲਕੀ ਹਾਲੇ ਵੀ ਉਹਨਾਂ ਪਰਿਵਾਰਾਂ ਦੇ ਨਾਂ ਹੀ ਖੜ੍ਹੀ ਸੀ। ਉਸ ਨੂੰ ਲੱਗਦਾ ਸੀ ਕਿ ਇਸ ਦਾ ਕੋਈ ਪੰਗਾ ਨਾ ਖੜ੍ਹਾ ਹੋ ਜਾਵੇ। ਪੰਗੇ ਤੋਂ ਬਿਨਾਂ ਉਸ ਨੂੰ ਆਪਣੇ ਦੋਵੇਂ ਮੁੰਡੇ ਸਾਢੇ ਅੱਠ ਅੱਠ ਕਿੱਲੇ ਦੇ ਮਾਲਕ ਨਜ਼ਰ ਆਉਣ ਲੱਗਦੇ। ਹੁਣ ਉਹ ਸਾਢੇ ਬਾਰਾਂ ਬਾਰਾਂ ਕਿੱਲਿਆਂ ਦੇ ਮਾਲਕ ਸੀ। ਉਸ ਨੂੰ ਆਪਣੀ ਖਾਨਦਾਨੀ ਸਰਦਾਰੀ ਚਕਨਾਚੂਰ ਹੁੰਦੀ ਨਜ਼ਰ ਆਉਂਦੀ। ਅੱਜ ਡਿਪਟੀ ਕਮਿਸ਼ਨਰ ਨੂੰ ਮਿਲਣ ਤੋਂ ਬਾਅਦ ਉਸ ਦੀ ਨਿਰਾਸ਼ਤਾ ਹੋਰ ਵੱਧ ਗਈ ਸੀ, ਜਦੋਂ ਡੀਸੀ ਨੇ ਸਾਫ਼-ਸਾਫ਼ ਸ਼ਬਦਾਂ 'ਚ ਕਹਿ ਦਿੱਤਾ ਸੀ ਕਿ ਉਹ ਕਿਸੇ ਵੀ ਵਰਗ ਨੂੰ ਇਕੱਠੇ ਹੋਣ ਤੇ ਪ੍ਰੋਟੈਸਟ ਕਰਨ ਤੋਂ ਰੋਕ ਨਹੀਂ ਸਕਦਾ। ਸਾਡਾ ਸੰਵਿਧਾਨ ਹਰੇਕ ਨੂੰ ਸ਼ਾਂਤਮਈ ਤਰੀਕੇ ਨਾਲ ਆਪਣੀ ਗੱਲ ਰੱਖਣ ਦੀ ਆਗਿਆ ਦਿੰਦਾ ਹੈ। ਉਹਨਾਂ ਦੀ ਤੀਸਰੇ ਹਿੱਸੇ ਦੀ ਜ਼ਮੀਨ ਕਦੇ ਨਾ ਕਦੇ ਉਹਨਾਂ ਨੂੰ ਦੇਣੀ ਹੀ ਪਵੇਗੀ। ਉਹ ਬੇਵਸੀ ਦੀ ਹਾਲਤ ਵਿੱਚ ਅੱਜ ਦਿਨ ਖੜ੍ਹੇ ਹੀ ਜੀਪ 'ਚ ਬੋਤਲ ਰੱਖੀ ਤੇ ਇਸ ਗੰਦੇ ਸਿਸਟਮ ਨੂੰ ਗਾਲ੍ਹਾਂ ਕੱਢਦੇ ਵਾਪਸ ਆ ਰਹੇ ਸਨ। ਉਧਰ ਜ਼ਮੀਨ ਅਧਿਕਾਰ ਅੰਦੋਲਨ ਵਾਲੇ ਵੀ ਪੂਰੀ ਚੜ੍ਹਦੀ ਕਲਾ ਵਿੱਚ ਸਨ। ਇੱਕ ਤਾਂ ਉਹਨਾਂ ਨੂੰ ਤੀਹ ਚਾਲੀ ਪਿੰਡਾਂ ਵਿੱਚ ਤੀਜੇ ਹਿੱਸੇ ਦੀ ਜ਼ਮੀਨ ਮਿਲ ਗਈ ਸੀ, ਦੂਸਰਾ ਉਹਨਾਂ ਦਾ ਘੇਰਾ ਬਹੁਤ ਤੇਜ਼ੀ ਨਾਲ ਆਲੇ-ਦੁਆਲੇ ਦੇ ਜ਼ਿਲ੍ਹਿਆਂ 'ਚ ਫੈਲ ਰਿਹਾ ਸੀ, ਤੀਸਰਾ ਉਹਨਾਂ ਦੀ ਟੀਮ ਵਿੱਚ ਲਗਾਤਾਰ ਵਾਧਾ ਹੋ ਰਿਹਾ ਸੀ। ਕਈ ਦਰਜਨ ਨਵੇਂ ਮੁੰਡੇ ਤੇ ਅਧਗੜ ਆਪਣੇ ਆਪ ਆਗੂ ਪੁਜ਼ੀਸ਼ਨਾਂ ਤੇ ਆ ਗਏ ਸਨ, ਪਰ ਉਹਨਾਂ ਲਈ ਉਹ ਦਿਨ ਸਫਲਤਾ ਦਾ ਨੀਂਹ ਪੱਥਰ ਬਣ ਗਿਆ ਸੀ ਜਦੋਂ ਲੰਮੇ ਕਾਟੋ ਕਲੇਸ਼ ਬਾਅਦ ਸੰਧਵਾਂ ਪਿੰਡ ਦੀ ਨੱਬੇ ਏਕੜ ਜ਼ਮੀਨ ਚੋਂ ਤੀਹ ਏਕੜ ਜ਼ਮੀਨ ਉਹਨਾਂ ਆਪਣੇ ਕਬਜ਼ੇ ਵਿੱਚ ਲੈ ਲਈ ਸੀ। ਉਸੇ ਸ਼ਾਮ ਨੂੰ ਸੂਰਜ ਪੁੱਠੇ ਪਾਸਿਓਂ ਉਦੇ ਹੋ ਰਿਹਾ ਸੀ ਜਦੋਂ ਮੌਕਮ ਤੇ ਦੀਪਕ ਨੇ ਲੋਕਾਂ ਦੇ ਵੱਡੇ ਇਕੱਠ 'ਚ ਇਸ ਜ਼ਮੀਨ ਦੇ ਪੱਕੇ ਥੜੇ ਤੇ ਗੱਡੇ ਝੰਡੇ ਦੀਆਂ ਤਣੀਆਂ ਖੋਲ੍ਹੀਆਂ ਸਨ ਤੇ ਝੰਡਾ ਜ਼ਮੀਨ ਦੇ ਵਿੱਚ ਆਪਣੇ ਪੂਰੇ ਜਲੌ ਨਾਲ ਲਹਿਰਾ ਰਿਹਾ ਸੀ। ਇਸ ਸਾਰੇ ਘਟਨਾਕ੍ਰਮ ਦੀ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਦੂਰ ਤੱਕ ਗਈ ਸੀ ਤੇ ਅਖਬਾਰਾਂ, ਮੈਗਜ਼ੀਨਾਂ ਨੇ ਇਸ ਨੂੰ ਵੱਡੇ ਹੈਡਿੰਗਾਂ ਨਾਲ ਛਾਪਿਆ ਸੀ। ਇਸ ਜ਼ਮੀਨ ਤੇ ਝੰਡਾ ਲਹਿਰਾਉਣ ਤੋਂ ਬਾਅਦ ਇਸ ਦੀ ਪਹਿਚਾਣ ਪੰਜਾਬ ਤੋਂ ਬਾਹਰ ਨੈਸ਼ਨਲ ਮੀਡੀਆ ਤੱਕ ਵੀ ਚਲੀ ਗਈ ਸੀ। ਵੱਡੀਆਂ-ਵੱਡੀਆਂ ਅਖਬਾਰਾਂ ਤੇ ਚੈਨਲਾਂ ਨੇ ਪਿੰਡ 'ਚ ਸ਼ੁਰੂ ਹੋਈ ਸਾਂਝੀ ਖੇਤੀ ਤੇ ਸਟੋਰੀਆਂ ਬਣਾਈਆਂ ਸਨ। ਇੱਥੋਂ ਤੱਕ ਕਿ ਇਸ ਭਾਈਚਾਰੇ ਦੇ ਵਿਦੇਸ਼ਾਂ 'ਚ ਬੈਠੇ ਲੋਕ ਵੀ ਇਸ ਦੇ ਸਮਰਥਕ ਬਣ ਗਏ ਸਨ ਤੇ ਉਹ ਲਗਾਤਾਰ ਵੱਖ-ਵੱਖ ਢੰਗਾਂ ਨਾਲ ਇਸ ਦੀ ਮਦਦ ਕਰ ਰਹੇ ਸਨ। ਮੀਡੀਆ ਦਾ ਇੱਕ ਹਿੱਸਾ ਇਸ ਨੂੰ ਜ਼ਰਈ ਸੰਕਟ 'ਚੋਂ ਨਿਕਲਿਆ ਅੰਦੋਲਨ ਦੱਸ ਰਿਹਾ ਸੀ। ਕੋਈ ਇਸ ਨੂੰ ਅੰਬੇਦਕਰਵਾਦ ਦੇ ਪੁਨਰ ਉਥਾਨ ਦੇ ਰੂਪ 'ਚ ਵੇਖ ਰਿਹਾ ਸੀ। ਕੁਝ ਲੋਕ ਇਸ ਨੂੰ ਦਲਿਤਾਂ ਦੀ ਜਮਾਤੀ ਚੇਤਨਾ ਦੇ ਰੂਪ 'ਚ ਵੇਖ ਰਹੇ ਸੀ। ਉਹਨਾਂ ਦੇ ਵੱਖ-ਵੱਖ ਨਜ਼ਰੀਏ ਹੋਣ ਦੇ ਬਾਵਜੂਦ ਵੀ ਇੱਕ ਸਾਂਝੀ ਸੱਚਾਈ ਇਹ ਸੀ ਕਿ ਲੋਕ ਇਸ ਨੂੰ ਗੌਰ ਨਾਲ ਵੇਖ ਰਹੇ ਸਨ। ਇਸ ਨਾਲ ਅੰਦੋਲਨ ਦੇ ਕਾਰਕੁਨਾਂ ਵਿੱਚ ਇੱਕ ਸਵੈਮਾਨ, ਸਵੈ ਭਰੋਸਾ, ਅੰਦੋਲਨ ਪ੍ਰਤੀ ਵਿਸ਼ਵਾਸ ਤੇ ਜ਼ਮੀਨ ਨਾਲ ਇੱਕ ਨਵਾਂ ਮੋਹ ਜਾਗਦਾ ਸੀ। ਪਿੰਡ ਢਿਲਵਾਂ ਦੀ ਜ਼ਮੀਨ ਨੂੰ ਲੈ ਕੇ ਬਰਨਾਲੇ 'ਚ ਕੀਤੇ ਜਾ ਰਹੇ ਵੱਡੇ ਇਕੱਠ ਲਈ ਲੋਕਾਂ ਨਾਲ ਸੰਪਰਕ ਕੀਤਾ ਜਾ ਰਿਹਾ ਸੀ। ਲੋਕ ਉਤਸ਼ਾਹ 'ਚ ਸਨ, ਖਾਸ ਕਰਕੇ ਔਰਤਾਂ ਤੇ ਨੌਜਵਾਨ। ਪਕਰੌੜ ਮਰਦਾਂ ਵਿੱਚ ਖਾਸ ਕਿਸਮ ਦਾ ਅਵੇਸਲਾਪਨ ਸੀ। ਉਹਨਾਂ ਨੂੰ ਲੱਗਦਾ ਸੀ ਕਿ ਜ਼ਿੰਦਗੀ ਇਸੇ ਤਰ੍ਹਾਂ ਹੀ ਚੱਲਦੀ ਹੈ, ਇਸ ਵਿੱਚ ਬਹੁਤੀ ਤਬਦੀਲੀ ਦੀ ਆਸ ਨਹੀਂ ਸੀ। ਇੱਕ ਤਾਂ ਉਹ ਆਪਣੇ ਜੀਵਨ ਦੀਆਂ ਲੋੜਾਂ ਥੁੜਾਂ ਨੇ ਬਹੁਤ ਬੁਰੀ ਤਰ੍ਹਾਂ ਭੰਨੇ ਹੋਏ ਸੀ। ਦੂਸਰਾ, ਇਹ ਲੋਕ ਪਰੰਪਰਾਗਤ ਸਿਆਸਤ ਤੋਂ ਅਣਗਿਣਤ ਧੋਖੇ ਖਾਈ ਬੈਠੇ ਸੀ। ਉਹਨਾਂ ਦੇ ਮਨ 'ਚ ਜ਼ਮੀਨ ਅਧਿਕਾਰ ਅੰਦੋਲਨ ਦੀ ਲੀਡਰਸ਼ਿਪ ਪ੍ਰਤੀ ਵੀ ਉਹੀ ਸ਼ੰਕੇ ਸਨ। ਇਸ ਲੜਾਈ ਨੇ ਦਲਿਤ ਮਨੋਵਿਗਿਆਨ ਨੂੰ ਤਿੰਨ ਹਿੱਸਿਆਂ ਵਿੱਚ ਵੰਡ ਦਿੱਤਾ ਸੀ। ਪਕਰੋੜ ਮਰਦ, ਜੋ ਉਪਰੋਕਤ ਸਮਝ ਅਨੁਸਾਰ ਸੋਚ ਰਹੇ ਸੀ, ਪਰ ਔਰਤਾਂ ਇਸ ਲੜਾਈ ਨੂੰ ਕਿਸੇ ਹੋਰ ਕੋਣ ਤੋਂ ਵੇਖ ਰਹੀਆਂ ਸੀ। ਉਹਨਾਂ ਨੂੰ ਇਸ ਲੜਾਈ 'ਚ ਆਪਣੀ ਮੁਕਤੀ ਦਾ ਰਾਹ ਦਿਸਦਾ ਸੀ। ਦਲਿਤ ਪਰਿਵਾਰਾਂ ਦੀ ਆਰਥਿਕਤਾ ਪਸ਼ੂ ਧਨ ਤੋਂ ਬਿਨਾਂ ਸੋਚੀ ਨਹੀਂ ਜਾ ਸਕਦੀ। ਆਧੁਨਿਕਤਾ ਦੇ ਬੋਲਬਾਲੇ ਦੇ ਬਾਵਜੂਦ ਹਾਲੇ ਵੀ ਬਹੁਤੇ ਪਰਿਵਾਰ ਪਸ਼ੂ ਪਾਲਣ ਰਾਹੀਂ ਹੀ ਆਪਣਾ ਗੁਜ਼ਾਰਾ ਕਰਦੇ ਸਨ। ਪਸ਼ੂਆਂ ਲਈ ਹਰਾ ਚਾਰਾ ਚਾਹੀਦਾ ਸੀ ਤੇ ਹਰੇ ਚਾਰੇ ਲਈ ਜ਼ਮੀਨ। ਹਰੇ ਚਾਰੇ ਲਈ ਔਰਤਾਂ ਨੂੰ ਖੇਤਾਂ ਦੀਆਂ ਵੱਟਾਂ ਤੇ ਜਾਣਾ ਪੈਂਦਾ। ਮਾਡਰਨ ਖੇਤੀ ਨੇ ਮਾਡਰਨ ਖੇਤੀ ਨੇ ਖੇਤਾਂ ਅੰਦਰ ਪਸ਼ੂਆਂ ਪੰਛੀਆਂ ਲਈ ਕੋਈ ਥਾਂ ਰਹਿਣ ਹੀ ਨਹੀਂ ਸੀ ਦਿੱਤੀ। ਫਸਲਾਂ ਦੇ ਮੋਨੋਕ੍ਰੋਪ ਮਾਡਲ ਨੇ ਝੋਨੇ ਤੇ ਕਣਕ ਤੋਂ ਬਿਨਾਂ ਬਾਕੀ ਫਸਲਾਂ ਤਕਰੀਬਨ ਖਤਮ ਕਰ ਦਿੱਤੀਆਂ ਸਨ। ਕਣਕ ਤੇ ਝੋਨੇ ਦੀਆਂ ਵੱਟਾਂ ਤੇ ਹੀ ਕੱਖ ਕੰਡਾ ਮਿਲਦਾ ਸੀ, ਫਿਰ ਇਸ ਦੀ ਕੀਮਤ? ਪੂੰਜੀ ਦੇ ਇਸ ਸਮਾਜ ਵਿੱਚ ਕੋਈ ਚੀਜ਼ ਵੀ ਕਿਸੇ ਨੂੰ ਮੁਫਤ ਨਹੀਂ ਮਿਲਦੀ, ਫਿਰ ਇਹ ਕਿਵੇਂ ਸੰਭਵ ਸੀ ਕਿ ਦਲਿਤ ਔਰਤ ਮੁਫਤ 'ਚ ਖੇਤਾਂ 'ਚੋਂ ਪੱਠੇ ਲੈ ਆਉਂਦੀ? ਸਮਾਜ ਸ਼ਾਸਤਰੀਆਂ ਕੋਲੋਂ ਤੁਸੀਂ ਜਿੰਸ ਦਾ ਵਟਾਂਦਰਾ ਤਾਂ ਸੁਣਿਆ ਹੋਵੇਗਾ, ਪਰ ਕੀ ਤੁਸੀਂ ਪੱਠਿਆਂ ਦੀ ਪੰਡ ਬਦਲੇ ਜਿਸਮ ਦਾ ਵਟਾਂਦਰਾ ਸੁਣਿਆ ਹੈ? ਹਾਂ, ਬਿਲਕੁਲ। ਇਸ ਸਮਾਜਿਕ ਪੜਾਅ ਤੇ ਪਹੁੰਚ ਕੇ ਵੀ ਜਿਸਮ ਦਾ ਵਟਾਂਦਰਾ ਹੋ ਰਿਹਾ ਸੀ, ਕੱਖਾਂ ਦੀ ਇੱਕ ਪੰਡ ਬਦਲੇ। ਇਹ ਕਿਹੜਾ ਸਮਾਜਿਕ ਪੜਾਅ ਹੈ ਪਤਾ ਨਹੀਂ, ਪਰ ਇਹ ਦਲਿਤ ਔਰਤ ਦੇ ਆਰਥਿਕ ਵਿਗਿਆਨ ਦੀ ਸਭ ਤੋਂ ਜ਼ਹਿਰੀਲੀ ਕੜੀ ਦਾ ਇੱਕ ਭਿਆਨਕ ਦ੍ਰਿਸ਼ ਹੈ, ਜੋ ਉਸ ਨੂੰ ਆਪਣੀ ਜ਼ਮੀਨ ਦੇ ਅੰਦੋਲਨ ਵੱਲ ਤੋਰਦਾ ਹੈ। ਆਪਣੀ ਜ਼ਮੀਨ ਜਿੱਥੇ ਉਸ ਦੇ ਆਪਣੇ ਜਿਸਮ, ਆਪਣੀ ਰੂਹ, ਆਪਣੀ ਅਜਰ ਅਜ਼ਮਤ ਨੂੰ ਸੁਰੱਖਿਆ ਪ੍ਰਦਾਨ ਕਰਦੀ ਹੈ, ਉੱਥੇ ਆਪਣੇ ਪਸ਼ੂ, ਆਪਣੇ ਬੱਚੇ, ਪਰਿਵਾਰ ਨੂੰ ਵੀ ਸੁਰੱਖਿਅਤ ਕਰਦੀ ਹੈ। ਇਹ ਸੁਰੱਖਿਆ ਹੀ ਉਸਦੇ ਕਦਮਾਂ ਨੂੰ ਰਫ਼ਤਾਰ ਦਿੰਦੀ ਹੈ ਤੇ ਉਹ ਆਪਣੇ ਪਤੀ, ਸਹੁਰੇ, ਪੁੱਤ ਦੀਆਂ ਨਾਰਾਜ਼ ਨਜ਼ਰਾਂ ਨੂੰ ਨਜ਼ਰਅੰਦਾਜ਼ ਕਰਕੇ ਆਪਣੇ ਨਵੇਂ ਰਾਹਾਂ ਦੀ ਤਲਾਸ਼ ਵਿੱਚ ਨਿਕਲ ਰਹੀ ਹੈ। ਦਲਿਤ ਔਰਤ ਲਈ ਜ਼ਮੀਨ ਦੀ ਲੜਾਈ ਉਸਦੀ ਆਰਥਿਕਤਾ ਦੇ ਜਮ੍ਹਾਂ ਘਟਾਓ ਤੋਂ ਬਿਨਾਂ ਉਸ ਦੇ ਸਵੈਮਾਨ, ਉਸ ਦੀ ਸੁਰੱਖਿਆ ਦੀ ਕਿਤੇ ਜ਼ਿਆਦਾ ਹੈ। ਮੌਜੂਦਾ ਆਰਥਿਕ ਸਮਾਜਿਕ ਦ੍ਰਿਸ਼ ਅੰਦਰ ਉਸ ਦੀ ਮੁਕਤੀ ਦਾ ਸਵਾਲ ਜ਼ਮੀਨ ਦੇ ਸਵਾਲ ਤੋਂ ਬਿਨਾਂ ਕਿਤੇ ਵੀ ਨਹੀਂ, ਕਿਵੇਂ ਵੀ ਨਹੀਂ। ਇਸ ਤੋਂ ਬਿਨਾਂ ਉਸ ਦੀ ਮੁਕਤੀ ਦੀ ਗੱਲ ਕਰਨਾ ਬੁਨਿਆਦੀ ਸਵਾਲ ਤੋਂ ਪਾਸੇ ਹੋ ਕੇ ਗੁਜ਼ਰ ਜਾਣਾ ਹੈ। ਦਲਿਤ ਔਰਤ ਦੀ ਆਜ਼ਾਦੀ ਦਾ ਬ੍ਰਾਂਡ ਉਸ ਦੀ ਜ਼ਮੀਨ ਹੈ। ਇਹ ਉਸ ਦੀ ਬਾਂਹ ਉੱਤੇ ਬੰਨ੍ਹਿਆ ਕਾਲਾ ਤਵੀਤ ਹੈ, ਜਿਸ ਵਿੱਚ ਉਸ ਦਾ ਅਤੀਤ, ਵਰਤਮਾਨ ਤੇ ਭਵਿੱਖ ਕੈਦ ਹੈ। ਜ਼ਮੀਨ ਦਾ ਇਹ ਅੰਦੋਲਨ ਇਸ ਕਾਲੇ ਤਵੀਤ ਨੂੰ ਤੋੜ ਰਿਹਾ ਸੀ। ਤੀਸਰਾ ਇਸ ਲੜਾਈ ਦਾ ਹਿੱਸਾ ਨੌਜਵਾਨ ਹਨ। ਇਹਨਾਂ ਬਿਨਾਂ ਇਸ ਲੜਾਈ ਬਾਰੇ ਸੋਚਿਆ ਵੀ ਨਹੀਂ ਜਾ ਸਕਦਾ। ਉਹਨਾਂ ਦੇ ਸਾਰੇ ਰਸਤੇ ਬੰਦ ਹਨ। ਉਹਨਾਂ ਦਾ ਮਾਰਿਆ ਜਾਣਾ ਤੈਅ ਹੈ, ਕਿਸੇ ਗੁੰਡਾ ਗਿਰੋਹ ਦੀ ਗੋਲੀ ਨਾਲ ਜਾਂ ਕਿਸੇ ਡਾਕਟਰ ਦੀ ਗੋਲੀ ਨਾਲ। ਉਹ ਬੰਦ ਗਲੀ ਵਿੱਚ ਖੜ੍ਹੇ ਹਨ। ਆਲੇ ਦੁਆਲੇ ਧਰਮ, ਕਾਨੂੰਨ ਤੇ ਬੌਣੀ ਰਾਜਨੀਤੀ ਦੀਆਂ ਉੱਚੀਆਂ ਦੀਵਾਰਾਂ ਹਨ, ਪਰ ਉਹਨਾਂ ਨੇ ਕਿਵੇਂ ਨਾ ਕਿਵੇਂ ਆਪਣਾ ਰਸਤਾ ਬਣਾਉਣਾ ਹੈ। ਪਰ ਹਰ ਰਸਤੇ ਲਈ ਫਿਰ ਜ਼ਮੀਨ ਚਾਹੀਦੀ ਹੈ। ਬਿਨਾਂ ਜ਼ਮੀਨ ਦੇ ਕੋਈ ਰਸਤਾ ਨਹੀਂ ਹੁੰਦਾ। ਇਸ ਤਰ੍ਹਾਂ ਪਕੌੜ ਮਰਦਾਂ, ਔਰਤਾਂ, ਨੌਜਵਾਨਾਂ ਅੰਦਰ ਦਲਿਤ ਮਨੋਵਿਗਿਆਨ ਦੇ ਤਿੰਨ ਕੇਂਦਰ ਉੱਭਰ ਕੇ ਆ ਗਏ ਸਨ। ਕਾਂਡ ਉੱਨੀਵਾਂ। ਅਖੀਰ ਉਹ ਦਿਨ ਆ ਗਿਆ ਜਿਸ ਦੀ ਸਭ ਨੂੰ ਉਡੀਕ ਸੀ। ਅੱਜ ਬਰਨਾਲੇ ਢਿੱਲਵਾਂ ਦੀ ਜ਼ਮੀਨ ਨੂੰ ਲੈ ਕੇ ਵੱਡਾ ਇਕੱਠ ਹੋਣਾ ਹੈ। ਵੀਰਾਂ ਦੀ ਡਿਊਟੀ ਲੱਗੀ ਸੀ ਕਿ ਉਹ ਪ੍ਰੋਗਰਾਮ ਸ਼ੁਰੂ ਹੋਣ ਤੋਂ ਥੋੜ੍ਹਾ ਪਹਿਲਾਂ ਜਾਵੇ, ਕਿਉਂਕਿ ਉਸਨੇ ਉਸਦੇ ਪ੍ਰਬੰਧ ਵੇਖਣੇ ਸਨ। ਉਸਨੇ ਆਪਣੇ ਪਿੰਡ ਵਾਲਿਆਂ ਨੂੰ ਆਮ ਨਾਲੋਂ ਜਲਦੀ ਘਰਾਂ ਚੋਂ ਕੱਢਣਾ ਸ਼ੁਰੂ ਕਰ ਦਿੱਤਾ। ਚਾਚਾ ਬੀਰੂ ਅੱਜ ਪਹਿਲੀ ਵਾਰ ਕਿਸੇ ਰੈਲੀ 'ਚ ਸ਼ਾਮਿਲ ਹੋਣ ਜਾ ਰਿਹਾ ਸੀ। ਉਸ ਦਾ ਚਾਅ ਉਸ ਤੋਂ ਸਾਂਭਿਆ ਨਹੀਂ ਸੀ ਜਾ ਰਿਹਾ। ਉਹ ਵੀ ਅੱਜ ਸਵੇਰੇ-ਸਵੇਰੇ ਸਭ ਦਾ ਬੂਹਾ ਖੜਕਾ ਆਇਆ ਸੀ। ਵੀਰਾਂ ਮਾਸਟਰ ਅਜੈਬ ਨੂੰ ਕਹਿਣ ਉਸਦੇ ਘਰ ਗਈ, ਪਰ ਉਹ ਪਹਿਲਾਂ ਹੀ ਤਿਆਰ ਹੋਇਆ ਖੜ੍ਹਾ ਸੀ।
ਹਾਲੇ ਉਸ ਦਾ ਮਨ ਵਿਹੜੇ ਵਾਲਿਆਂ ਨਾਲ ਟਰੱਕ 'ਚ ਬੈਠ ਕੇ ਜਾਣ ਲਈ ਸ਼ਾਇਦ ਪੂਰੀ ਤਰ੍ਹਾਂ ਤਿਆਰ ਨਹੀਂ ਸੀ। ਉਸ ਨੇ ਸਕੂਟਰ ਤੇ ਪਿੱਛੇ-ਪਿੱਛੇ ਆਉਣ ਦਾ ਵਾਅਦਾ ਕੀਤਾ। ਉਸ ਨੇ ਬਹਾਨਾ ਲਾਇਆ ਕਿ ਵਾਪਸੀ ਤੇ ਕਿਸੇ ਰਿਸ਼ਤੇਦਾਰੀ 'ਚ ਜਾਵੇਗਾ। ਵੀਰਾਂ ਦੀ ਆਸ ਦੇ ਉਲਟ ਕਾਫੀ ਵੱਡੀ ਗਿਣਤੀ 'ਚ ਲੋਕ ਉਸ ਨਾਲ ਜਾਣ ਲਈ ਤਿਆਰ ਹੋ ਗਏ। ਵੀਰਾਂ ਨੂੰ ਆਪਣਾ ਆਪ ਸਾਰਥਿਕ ਲੱਗਦਾ। ਜਦ ਉਹ ਤੇ ਉਹਦੇ ਸਾਥੀ ਟਰੱਕ ਦੇ ਅਗਲੇ ਪਾਸੇ ਬੈਨਰ ਬੰਨ੍ਹ ਰਹੇ ਸੀ ਤਾਂ ਕੋਲ ਦੇ ਲੰਘ ਰਹੇ ਅਮਰੀਕਾ ਵਾਲਿਆਂ ਦੇ ਰਾਜੂ ਨੇ ਉਸ ਨੂੰ ਸੁਣਾ ਕੇ ਕਿਹਾ, ਚੜ੍ਹਾਈ ਏ ਬਈ ਲੀਡਰਾਂ ਦੀ। ਵੀਰਾਂ ਨੇ ਉਸ ਵੱਲ ਟੇਲੀ ਟੇਢੀ ਨਜ਼ਰ ਨਾਲ ਵੇਖਿਆ, ਪਰ ਉਹ ਬੋਲੀ ਨਹੀਂ। ਰਾਜੂ ਉਸ ਨਾਲ ਕਾਲਜ 'ਚ ਪੜ੍ਹਦਾ ਸੀ। ਉਸਨੇ ਕਈ ਵਾਰ ਬਾਹਰੋਂ ਮੁੰਡੇ ਲਿਆ ਕੇ ਕਾਲਜ ਪ੍ਰਧਾਨ ਬਣਨ ਦੀ ਕੋਸ਼ਿਸ਼ ਵੀ ਕੀਤੀ ਸੀ, ਪਰ ਕਾਮਯਾਬ ਨਾ ਹੋ ਸਕਿਆ। ਟਰੱਕ ਪਿੰਡੋਂ ਰਵਾਨਾ ਹੋਇਆ ਤੇ ਉਹ ਇਕੱਠ ਵਾਲੀ ਜਗ੍ਹਾ ਤੇ ਪਹੁੰਚ ਗਏ। ਇਕੱਠ ਵਾਲਾ ਸਥਾਨ ਪੁਲਿਸ ਨੇ ਪੂਰੀ ਤਰ੍ਹਾਂ ਘੇਰ ਰੱਖਿਆ ਸੀ। ਲੇਡੀਜ਼ ਪੁਲਿਸ, ਘੋੜਸਵਾਰ, ਜਲ ਤੋਪ ਡਿਪਟੀ ਕਮਿਸ਼ਨਰ ਦੇ ਗੇਟ ਸਾਹਮਣੇ ਤਾਇਨਾਤ ਖੜ੍ਹੀ ਸੀ। ਇਹ ਸਾਰਾ ਦ੍ਰਿਸ਼ ਵੇਖ ਕੇ ਵੀਰਾਂ ਨੂੰ ਤਾਂ ਕੋਈ ਬਹੁਤੀ ਹੈਰਾਨੀ ਨਾ ਹੋਈ, ਕਿਉਂਕਿ ਲਗਾਤਾਰ ਅੰਦੋਲਨ 'ਚ ਹੋਣ ਕਰਕੇ ਉਸ ਦਾ ਵਾਹ ਵਾਸਤਾ ਰੋਜ਼ ਹੀ ਪੁਲਿਸ ਨਾਲ ਰਹਿੰਦਾ ਸੀ, ਪਰ ਉਸ ਨਾਲ ਆਏ ਬੰਦੇ ਤੇ ਔਰਤਾਂ ਨੂੰ ਖਾਸੀ ਘਬਰਾਹਟ ਹੋਈ। ਬੀਰੂ ਤਾਂ ਜਰਦਾ ਮਲਦਾ ਮਲਦਾ ਨੇੜੇ ਇੱਕ ਗਲੀ 'ਚ ਸਾਈਕਲ ਠੀਕ ਕਰਨ ਵਾਲੇ ਕੋਲ ਜਾ ਖੜਿਆ। ਉਸਨੇ ਪੈਂਚਰ ਦਾ ਰੇਟ ਪੁੱਛ ਕੇ ਮਿਸਤਰੀ ਨਾਲ ਨੇੜਤਾ ਗੰਢਣ ਦੀ ਕੋਸ਼ਿਸ਼ ਕੀਤੀ। ਉਹ ਆਪਣੀ ਚਤੁਰਾਈ ਨਾਲ ਪੁਲਿਸ ਤੋਂ ਬਚਣ ਦੀ ਬੰਤ ਬਣਾ ਰਿਹਾ ਸੀ। ਵੀਰਾਂ ਨਾਲ ਆਈਆਂ ਬਾਕੀ ਔਰਤਾਂ ਵੀ ਮੂੰਹ 'ਚ ਚੁੰਨੀ ਜਿਹੀ ਲੈ ਕੇ ਸੜਕ ਦੇ ਦੂਜੇ ਪਾਸੇ ਜਾ ਖੜੀਆਂ। ਵੀਰਾਂ ਆਪਣੇ ਹੱਥ 'ਚ ਇੱਕ ਰਜਿਸਟਰ ਤੇ ਕੁਝ ਕਾਗਜ਼ ਫੜੀ ਦੋ ਸਟਾਰਾਂ ਵਾਲੇ ਪੁਲਸੀਏ ਨਾਲ ਗੱਲ ਕਰਨ ਲੱਗੀ। ਪੰਜ ਚਾਰ ਮਿੰਟ ਦੋਵੇਂ ਹੱਥ ਮਾਰ-ਮਾਰ ਇੱਕ ਦੂਜੇ ਨੂੰ ਕੁਝ ਸਮਝਾਉਂਦੇ ਰਹੇ। ਪੁਲਸੀਆ ਡੀਸੀ ਦਫ਼ਤਰ ਦੇ ਮੁੱਖ ਗੇਟ ਤੋਂ ਪਿੱਛੇ ਆਪਣੇ ਪੈਰ ਨਾਲ ਸੜਕ ਤੇ ਲੀਕ ਮਾਰ ਗਿਆ, ਪਰ ਵੀਰਾਂ ਨੇ ਸਿਰ ਹਿਲਾਉਂਦਿਆਂ ਗੇਟ ਦੇ ਸਾਹਮਣੇ ਆਪਣੇ ਪੈਰ ਨਾਲ ਲੀਕ ਮਾਰ ਦਿੱਤੀ। ਇਸ ਤਰ੍ਹਾਂ ਦੋਵੇਂ ਆਪਣੀਆਂ ਆਪਣੀਆਂ ਲੀਕਾਂ ਵਾਹੁੰਦੇ ਰਹੇ ਤੇ ਅਖੀਰ ਵਿਚਕਾਰ ਜਿਹੇ ਸਹਿਮਤੀ ਹੋ ਗਈ। ਵੀਰਾਂ ਨੇ ਸੜਕ ਦੇ ਦੂਜੇ ਪਾਸੇ ਖੜ੍ਹੇ ਟੈਂਪੂ ਵਾਲੇ ਨੂੰ ਆਵਾਜ਼ ਮਾਰੀ ਤੇ ਟੈਂਟ ਨਾਲ ਭਰੇ ਹੋਏ ਟੈਂਪੂ ਵਾਲੇ ਨੇ ਦੱਸੀ ਹੋਈ ਥਾਂ ਤੇ ਟੈਂਟ ਦਾ ਸਮਾਨ ਉਤਾਰਨਾ ਸ਼ੁਰੂ ਕਰ ਦਿੱਤਾ। ਉਦੋਂ ਤੱਕ ਪਿੰਡਾਂ ਦੇ ਹੋਰ ਵਲੰਟੀਅਰ ਵੀ ਆ ਗਏ। ਪੰਡਾਲ ਤਿਆਰ ਹੋ ਗਿਆ। ਮਰਦ, ਔਰਤਾਂ, ਨੌਜਵਾਨ ਬੱਚੇ ਆ ਕੇ ਬੈਠਣ ਲੱਗੇ। ਵੀਰਾਂ ਫਿਰ ਜਾ ਕੇ ਕਿਸੇ ਪੁਲਸੀਏ ਨਾਲ ਗੱਲ ਕਰਨ ਲੱਗੀ। ਇਹ ਸਭ ਕੁਝ ਵੇਖ ਕੇ ਬੀਰੂ ਨੂੰ ਬੜੀ ਹੈਰਾਨੀ ਹੋਈ। ਉਹ ਸੋਚ ਰਿਹਾ ਸੀ, ਇਸ ਨੂੰ ਡਰ ਨਹੀਂ ਲੱਗਦਾ। ਫਿਰ ਉਹ ਵੀ ਗਲੀ ਚੋਂ ਨਿਕਲ ਕੇ ਟੈਂਟ 'ਚ ਆ ਕੇ ਬੈਠ ਗਿਆ। ਦੇਖਦੇ ਹੀ ਦੇਖਦੇ ਪੰਡਾਲ ਭਰਨ ਲੱਗਿਆ। ਬਹੁਤ ਵੱਡੀ ਗਿਣਤੀ 'ਚ ਔਰਤਾਂ, ਮਰਦ ਪੰਡਾਲ 'ਚ ਪਹੁੰਚ ਰਹੇ ਸੀ। ਮੌਕਮ, ਦੀਪਕ, ਸ਼ੰਕਰ, ਸੰਦੀਪ, ਅਮਨ ਤੇ ਬਲਬੀਰੋ ਵੀ ਪਹੁੰਚ ਚੁੱਕੇ ਸੀ। ਦੀਪਕ ਨੇ ਸਟੇਜ ਦੀ ਸ਼ੁਰੂਆਤ ਗੀਤਾਂ ਨਾਲ ਕਰਵਾਈ।
ਇਕੱਠ ਆਸ ਨਾਲੋਂ ਕਿਤੇ ਵੱਧ ਲੱਗ ਰਿਹਾ ਸੀ। ਘੰਟੇ ਕੁ ਬਾਅਦ ਟੈਂਟ ਛੋਟਾ ਪੈ ਗਿਆ। ਲੋਕਾਂ ਦਾ ਜਿਵੇਂ ਹੜ੍ਹ ਆ ਗਿਆ ਸੀ। ਮੌਕਮ, ਸ਼ੰਕਰ ਤੇ ਬਲਬੀਰੋ ਨੇ ਆਪਣੀ ਗੱਲ ਸਟੇਜ ਤੋਂ ਰੱਖੀ ਤੇ ਅਖੀਰ 'ਚ ਸਟੇਜ ਸੈਕਟਰੀ ਦੀਪਕ ਨੇ ਵੀਰਾਂ ਦਾ ਨਾਮ ਬੋਲਿਆ। ਵੀਰਾਂ ਨੇ ਪਹਿਲਾਂ ਵੱਖ-ਵੱਖ ਪਿੰਡਾਂ 'ਚ ਹੋ ਰਹੇ ਟਕਰਾਵਾਂ ਬਾਰੇ ਆਪਣੀ ਗੱਲ ਰੱਖੀ ਤੇ ਹੌਲੀ-ਹੌਲੀ ਉਹ ਆਪਣੇ ਮੂਲ ਪ੍ਰਸ਼ਨ ਵੱਲ ਮੁੜ ਆਈ। ਜ਼ਮੀਨ ਦਾ ਸਵਾਲ ਐਵੇਂ ਨਹੀਂ, ਇਹ ਪੰਜਾਬ ਦੀ ਇੱਕ ਤਿਹਾਈ ਵਸੋਂ ਦੀ ਜ਼ਿੰਦਗੀ ਤੇ ਮੌਤ ਦਾ ਸਵਾਲ ਹੈ। ਭਾਵੇਂ ਇਹ ਸਵਾਲ ਸੈਂਕੜੇ ਸਾਲਾਂ ਤੋਂ ਸਾਡਾ ਪਿੱਛਾ ਕਰ ਰਿਹਾ ਹੈ, ਹੁਣ ਪੰਜਾਬ ਦੇ ਸੈਂਕੜੇ ਪਿੰਡਾਂ ਅੰਦਰ ਇਹ ਸਵਾਲ ਦੁਬਾਰਾ ਅੱਗ ਵਾਂਗ ਫੈਲ ਰਿਹਾ ਹੈ। ਲੋਕ ਆਪਣੇ ਹਿੱਸੇ ਦੀ ਜ਼ਮੀਨ ਦੀ ਲੜਾਈ ਲੜ ਰਹੇ ਹਨ। ਸਭ ਨੂੰ ਬਰਾਬਰ ਦੇ ਹੱਕ ਦੇਣ ਦੀ ਗੱਲ ਕਰਨ ਵਾਲਾ ਸੰਵਿਧਾਨ ਚੁੱਪ ਹੈ। ਤੁਸੀਂ ਵੇਖੋ, ਸੈਂਕੜੇ ਪਿੰਡਾਂ 'ਚ ਟਕਰਾਅ ਹੋ ਰਹੇ ਹਨ। ਲੋਕ ਕਾਨੂੰਨੀ ਤਰੀਕੇ ਨਾਲ ਆਪਣਾ ਅਧਿਕਾਰ ਮੰਗ ਰਹੇ ਹਨ, ਪਰ ਉਹਨਾਂ ਨੂੰ ਪੁਲਿਸ, ਕਾਨੂੰਨ ਤੇ ਗੁੰਡਾਗਰਦੀ ਨਾਲ ਦਬਾਇਆ ਜਾ ਰਿਹਾ ਹੈ। ਇਸ ਤਰ੍ਹਾਂ ਵੀਰਾ ਕਾਫੀ ਲੰਮਾ ਸਮਾਂ ਬੋਲਦੀ ਰਹੀ ਤੇ ਲੋਕ ਵਾਰ-ਵਾਰ ਤਾੜੀਆਂ ਮਾਰਦੇ ਰਹੇ। ਪੰਡਾਲ ਦੇ ਨਾਲ ਲੱਗਦੀਆਂ ਦੁਕਾਨਾਂ ਦੇ ਛੱਜੇ ਹੇਠ ਖੜ੍ਹੇ ਮਾਸਟਰ ਅਜੈਬ ਨੂੰ ਵੀ ਵੀਰਾਂ ਦੇ ਭਾਸ਼ਣ ਨੇ ਬਹੁਤ ਪ੍ਰਭਾਵਿਤ ਕੀਤਾ ਸੀ। ਉਸ ਨੂੰ ਵੀਰਾਂ ਅੰਦਰਲੀ ਕਣੀ ਦਾ ਤਾਂ ਪਤਾ ਸੀ, ਪਰ ਇਹ ਕਣੀ ਐਨੀ ਜ਼ਬਰਦਸਤ ਵੀ ਹੋ ਸਕਦੀ ਹੈ, ਉਸ ਨੂੰ ਇਹ ਅੰਦਾਜ਼ਾ ਨਹੀਂ ਸੀ। ਕਿਵੇਂ ਇਹ ਕੁੜੀ ਹੌਲੀ-ਹੌਲੀ ਇੱਕ ਵੱਡੀ ਨਾਇਕਾ ਦਾ ਰੂਪ ਧਾਰਨ ਕਰਦੀ ਜਾ ਰਹੀ ਹੈ। ਉਸ ਨੂੰ ਸੱਚੀਦਾਨੰਦ ਦੀ ਉਹ ਗੱਲ ਯਾਦ ਆ ਰਹੀ ਸੀ ਕਿ ਉਹ ਲੋਕ ਇਤਿਹਾਸ ਵਿੱਚ ਕਦੇ-ਕਦੇ ਪੈਦਾ ਹੁੰਦੇ ਹਨ ਜੋ ਇਤਿਹਾਸ ਦੇ ਪਹੀਏ 'ਚ ਆਪਣਾ ਹੱਥ ਫਸਾ ਕੇ ਉਸ ਪਹੀਏ ਨੂੰ ਫੜਨ ਦਾ ਯਤਨ ਕਰਦੇ ਹੋਣ। ਉਹ ਲੋਕ ਇਸ ਕੁੜੀ ਵਰਗੇ ਹੀ ਹੁੰਦੇ ਹੋਣਗੇ, ਮਾਸਟਰ ਅਜੈਬ ਵਾਰ-ਵਾਰ ਸੋਚ ਰਿਹਾ ਸੀ। ਵੀਰਾਂ ਦੀ ਤਕਰੀਰ ਹਾਲੇ ਵੀ ਜਾਰੀ ਸੀ। ਜੀਨ ਉੱਪਰ ਦੀ ਪਾਇਆ ਉਸ ਦਾ ਖਾਦੀ ਦਾ ਕੁੜਤਾ ਪਸੀਨੇ ਨਾਲ ਪੂਰੀ ਤਰ੍ਹਾਂ ਭਿੱਜ ਚੁੱਕਿਆ ਸੀ। ਸੂਰਜ ਉਸਦੇ ਮੂੰਹ ਤੇ ਸਾਹਮਣੇ ਦੀ ਮਾਰ ਕਰ ਰਿਹਾ ਸੀ। ਉਹ ਵਾਰ-ਵਾਰ ਆਪਣੀ ਕੌੜੀ ਨਜ਼ਰ ਨਾਲ ਸੂਰਜ ਵੱਲ ਵੇਖ ਰਹੀ ਸੀ। ਵਾਰ-ਵਾਰ ਉਸਦਾ ਖੱਬਾ ਹੱਥ ਮੱਥੇ ਤੋਂ ਆ ਰਹੇ ਪਸੀਨੇ ਦੀ ਧਾਰ ਪੂੰਝ ਰਿਹਾ ਸੀ। ਉਹ ਪੌਣੇ ਘੰਟੇ ਦੇ ਕਰੀਬ ਬੋਲਦੀ ਰਹੀ, ਲੋਕ ਤਾੜੀਆਂ ਮਾਰਦੇ ਰਹੇ। ਇਸ ਤੋਂ ਪਹਿਲਾਂ ਕਿ ਮੌਕਮ ਬੋਲਦਾ, ਡਿਪਟੀ ਕਮਿਸ਼ਨਰ ਅੰਦਰੋਂ ਆਪਣੀ ਗੱਡੀ ਬਾਹਰ ਕੱਢਣ ਲੱਗਿਆ। ਵਲੰਟੀ ਵਲੰਟੀਅਰ ਵਲੰਟੀਅਰਾਂ ਨੇ ਉਸ ਦੀ ਗੱਡੀ ਰੋਕ ਕੇ ਉਸ ਨੂੰ ਬੇਨਤੀ ਕਰਨੀ ਚਾਹੀ ਕਿ ਉਹ ਕੁਝ ਸਮਾਂ ਹੋਰ ਰੁਕ ਜਾਵੇ ਤਾਂ ਕਿ ਐਡੀ ਵੱਡੀ ਗਿਣਤੀ 'ਚ ਆਏ ਲੋਕਾਂ ਦੇ ਨੁਮਾਇੰਦੇ ਉਸ ਨਾਲ ਕੋਈ ਗੱਲਬਾਤ ਕਰ ਸਕਣ, ਪਰ ਉਹ ਜਾਣ ਲਈ ਬਜ਼ਿੱਦ ਸੀ। ਲੋਕਾਂ ਨੇ ਗੱਡੀ ਘੇਰ ਲਈ ਸੀ। ਗੇਟ ਤੇ ਵਿਵਾਦ ਹੌਲੀ-ਹੌਲੀ ਤਕਰਾਰ 'ਚ ਬਦਲ ਗਿਆ। ਲੋਕ ਇਸ ਨੂੰ ਵੇਖਣ ਲਈ ਗੇਟ ਦੇ ਨੇੜੇ ਜਮ੍ਹਾਂ ਹੋ ਗਏ। ਸਟੇਜ ਤੋਂ ਵਾਰ-ਵਾਰ ਬੇਨਤੀਆਂ ਕਰਨ ਦੇ ਬਾਵਜੂਦ ਵੀ ਲੋਕ ਪੰਡਾਲ 'ਚੋਂ ਉੱਠ ਖੜ੍ਹੇ ਹੋਏ। ਮੌਕਮ ਲੋਕਾਂ ਨੂੰ ਵਾਰ-ਵਾਰ ਬੈਠਣ ਦੀਆਂ ਬੇਨਤੀਆਂ ਕਰ ਰਿਹਾ ਸੀ, ਪਰ ਲੋਕਾਂ ਨੇ ਸਭ ਬੇਨਤੀਆਂ ਨਜ਼ਰਅੰਦਾਜ਼ ਕਰ ਦਿੱਤੀਆਂ। ਤਕਰਾਰ ਕਦੋਂ ਇੱਕ ਫਸਾਦ 'ਚ ਬਦਲ ਗਿਆ, ਪਤਾ ਹੀ ਨਾ ਲੱਗਿਆ। ਐਸਪੀ ਗਰੇਵਾਲ ਦੀ ਅਗਵਾਈ 'ਚ ਵੱਡੀ ਗਿਣਤੀ 'ਚ ਪਹੁੰਚੀ ਪੁਲਿਸ ਨੇ ਲੋਕਾਂ ਤੇ ਲਾਠੀਚਾਰਜ ਕਰ ਦਿੱਤਾ, ਜਿਸ 'ਚ ਸੱਤ ਬੰਦੇ ਬੁਰੀ ਤਰ੍ਹਾਂ ਜ਼ਖਮੀ ਹੋ ਗਏ ਤੇ ਦੋ ਦਰਜਨ ਬੰਦੇ ਗ੍ਰਿਫਤਾਰ ਕਰ ਲਏ ਗਏ। ਕਾਂਡ ਵੀਹਵਾਂ।
ਅੱਜ ਸੱਚੀਦਾਨੰਦ ਕਾਫੀ ਬੇਚੈਨ ਸੀ। ਕਿਉਂ ਬੇਚੈਨ ਸੀ, ਉਸ ਨੂੰ ਖੁਦ ਨੂੰ ਵੀ ਪਤਾ ਨਹੀਂ ਸੀ ਲੱਗ ਰਿਹਾ। ਬੇਚੈਨ ਤਾਂ ਉਹ ਕਾਫੀ ਦਿਨਾਂ ਤੋਂ ਹੀ ਚੱਲ ਰਿਹਾ ਸੀ। ਅਖਬਾਰਾਂ 'ਚ ਆ ਰਹੀਆਂ ਖਬਰਾਂ ਉਸ ਨੂੰ ਲਗਾਤਾਰ ਪਰੇਸ਼ਾਨ ਕਰ ਰਹੀਆਂ ਸਨ। ਉਹਨਾਂ ਡੇਰੇ ਦੇ ਬਾਹਰਲੇ ਪਾਸੇ ਲੋਕਾਂ 'ਚ ਬੈਠਣਾ ਤਕਰੀਬਨ ਬੰਦ ਹੀ ਕਰ ਦਿੱਤਾ ਸੀ। ਉਸ ਦਾ ਬਹੁਤਾ ਸਮਾਂ ਡੇਰੇ ਦੇ ਪਿਛਲੇ ਵਣ 'ਚ ਹੀ ਗੁਜ਼ਰ ਰਿਹਾ ਸੀ। ਬਹੁਤ ਦਿਨਾਂ ਬਾਅਦ ਮਾਸਟਰ ਅਜੈਬ ਡੇਰੇ ਗਿਆ। ਸੰਤ ਉਸ ਨੂੰ ਵੇਖ ਕੇ ਖੁਸ਼ ਹੋ ਗਏ ਸਨ। ਉਹ ਦੋਵੇਂ ਤੁਰਦੇ ਤੁਰਦੇ ਪਿਛਲੇ ਵਣ 'ਚ ਚਲੇ ਗਏ। ਸੰਤਾਂ ਨੇ ਮਾਸਟਰ ਅਜੈਬ ਵੱਲ ਵੇਖਿਆ। ਮਾਸਟਰ ਜੀ, ਕੀ ਤੁਸੀਂ ਇਸ ਡੇਰੇ ਬਾਰੇ ਕੁਝ ਜਾਣਦੇ ਹੋ? ਮਾਸਟਰ ਅਜੈਬ ਪਲ ਦੀ ਪਲ ਤ੍ਰਭਕਿਆ। ਨਹੀਂ ਜੀ, ਤੁਸੀਂ ਦੱਸੋ। ਮਾਸਟਰ ਜੀ, ਇਹ ਡੇਰਾ ਕਿਸੇ ਉਦਾਸੀ ਪਰੰਪਰਾ ਦਾ ਨਹੀਂ, ਜਿਵੇਂ ਕਿ ਲੋਕ ਸਮਝਦੇ ਨੇ। ਨਾ ਹੀ ਮੈਂ ਇਸ ਪਰੰਪਰਾ ਦਾ ਅਨੁਯਾਈ ਹਾਂ। ਮੈਂ ਸ਼ਿਵ ਭਗਤ ਵੀ ਨਹੀਂ ਹਾਂ, ਪਰ ਉਸ ਦਾ ਪ੍ਰਸ਼ੰਸਕ ਹਾਂ। ਡੇਰੇ 'ਚ ਸਵੇਰੇ ਸ਼ਾਮ ਮੈਂ ਵੀ ਭਗਵਤ ਗੀਤਾ ਦੇ ਕੁਝ ਸ਼ਲੋਕ ਤੇ ਕਦੇ-ਕਦੇ ਸ਼ਿਵ ਦੀ ਕਥਾ ਵੀ ਕਰਦਾ ਹਾਂ। ਇਹ ਡੇਰਾ ਮੇਰੇ ਦਾਦਾ ਸ਼੍ਰੀ ਆਤਮਾਨੰਦ ਤੇ ਉਸਦੇ ਸਾਥੀਆਂ ਨੇ ਕੋਈ ਸੌ ਕੁ ਸਾਲ ਪਹਿਲਾਂ ਬਣਵਾਇਆ ਸੀ। ਉਸ ਵੇਲੇ ਇਹ ਉਦਾਸੀ ਸੰਪਰਦਾ ਨਾਲ ਸੰਬੰਧਿਤ ਸੀ। ਮੇਰੇ ਦਾਦਾ ਆਤਮਾਨੰਦ ਜੀ ਬਹੁਤ ਘੁੰਮੱਕੜੀ ਕਿਸਮ ਦੇ ਸਾਧੂ ਸਨ। ਪੂਰੀ ਉਮਰ ਹੀ ਉਹ ਦੇਸ਼ ਦੇ ਵੱਖ-ਵੱਖ ਭਾਗਾਂ 'ਚ ਭ੍ਰਮਣ ਕਰਦੇ ਰਹੇ। ਇੱਕ ਵਾਰ ਜਦੋਂ ਉਹ ਗੰਗੋਤਰੀ ਵੱਲ ਨੂੰ ਜਾ ਰਹੇ ਸੀ ਤਾਂ ਉੱਤਰਾਕਾਸ਼ੀ ਦੇ ਨੇੜੇ ਉਹਨਾਂ ਦੀ ਮੁਲਾਕਾਤ ਗਿਆਨੀ ਗਿਰੀ ਨਾਂ ਦੇ ਇੱਕ ਸੰਤ ਨਾਲ ਹੋਈ। ਗਿਆਨੀ ਗਿਰੀ ਭਾਰਤ ਦੀ ਤਰਕਯੁਕਤ ਪਰੰਪਰਾ ਚਾਰ ਵਾਕੀਆਂ ਨਾਲ ਜੁੜੇ ਹੋਏ ਸਨ। ਚਾਰ ਵਾਕੀਆਂ ਦੇ ਡੇਰੇ ਤੇ ਉਹਨਾਂ ਦੇ ਸੰਤ ਮਹਾਤਮਾ ਦੇਸ਼ ਅੰਦਰ ਬਹੁਤ ਹੀ ਘੱਟ ਤੇ ਕਿਤੇ-ਕਿਤੇ ਮਿਲਦੇ ਨੇ। ਮੇਰੇ ਦਾਦਾ ਜੀ ਤੇ ਸੰਤ ਗਿਆਨ ਗਿਰੀ ਕਈ ਦਿਨ ਉੱਤਰਾਕਾਸ਼ੀ 'ਚ ਵਿਚਾਰ ਚਰਚਾ ਕਰਦੇ ਰਹੇ। ਲੰਮੀਆਂ ਵਿਚਾਰ ਗੋਸ਼ਟਾਂ ਹੋਈਆਂ। ਅਖੀਰ ਮੇਰੇ ਦਾਦਾ ਜੀ ਨੇ ਗੰਗੋਤਰੀ ਜਾਣ ਦਾ ਪ੍ਰੋਗਰਾਮ ਮੁਲਤਵੀ ਕਰ ਦਿੱਤਾ ਤੇ ਉਹ ਗਿਆਨ ਗਿਰੀ ਨਾਲ ਵਾਪਸ ਡੇਰੇ 'ਚ ਆ ਗਏ। ਉਸ ਵੇਲੇ ਤੱਕ ਬਹੁਤ ਚੀਜ਼ਾਂ ਬਦਲ ਚੁੱਕੀਆਂ ਸੀ। ਗਿਆਨ ਗਿਰੀ ਡੇਰੇ 'ਚ ਇੱਕ ਮਹੀਨੇ ਤੋਂ ਵੱਧ ਸਮਾਂ ਰੁਕਿਆ। ਉਹਨਾਂ ਨੇ ਵੈਦਿਕ ਪਰੰਪਰਾ, ਵੈਦਿਕ ਮੁੱਲ, ਕਰਮਕਾਂਡ, ਸਨਾਤਨੀ ਗੌਰਵ, ਬ੍ਰਾਹਮਣੀ ਕੁਲ ਦੀ ਸਰਬ ਸ਼੍ਰੇਸ਼ਠਤਾ ਆਦਿ ਬਾਰੇ ਮੇਰੇ ਦਾਦਾ ਜੀ ਨਾਲ ਡੂੰਘੀ ਵਿਚਾਰ ਚਰਚਾ ਕੀਤੀ ਤੇ ਫਿਰ ਮੇਰੇ ਦਾਦਾ ਆਤਮਾਨੰਦ ਜੀ ਚਾਰਵਾਕ ਪਰੰਪਰਾ ਨਾਲ ਸਦਾ ਲਈ ਬੱਝ ਗਏ। ਆਤਮਾਨੰਦ ਜੀ ਦਾ ਜੀਵਨ ਪੂਰੀ ਤਰ੍ਹਾਂ ਬਦਲ ਚੁੱਕਿਆ ਸੀ। ਉਹਨਾਂ ਦੇ ਜੀਵਨ 'ਚੋਂ ਵੈਦਿਕ ਪਰੰਪਰਾ ਤੇ ਬ੍ਰਾਹਮਣ ਕੁਲ ਦੀ ਸਰਵਸ਼੍ਰੇਸ਼ਠਤਾ ਤੇ ਗਿਆਨ ਦਾ ਅਭਿਮਾਨ ਬਿਲਕੁਲ ਮਨਫੀ ਹੋ ਗਿਆ। ਉਹਨਾਂ ਨੇ ਡੇਰੇ ਦੀਆਂ ਕੰਧਾਂ ਤੋਂ ਵੈਦਿਕ ਚਿੰਨ੍ਹਾਂ, ਸ਼ਲੋਕਾਂ ਨੂੰ ਹਟਾਉਣਾ ਸ਼ੁਰੂ ਕਰ ਦਿੱਤਾ। ਉਹਨਾਂ ਨੇ ਵੈਦਿਕ ਸ਼ਲੋਕਾਂ ਦੀ ਥਾਂ ਬ੍ਰਹਿਸਪਤੀ ਸ਼ਲੋਕਾਂ ਨੂੰ ਕੰਧਾਂ ਤੇ ਲਿਖਣਾ ਸ਼ੁਰੂ ਕਰ ਦਿੱਤਾ, ਜਿਸ ਦੇ ਅਰਥ ਵੀ ਉਹਨਾਂ ਨੂੰ ਖੁਦ ਹੀ ਪਤਾ ਸੀ। ਪਹਿਲੇ ਸ਼ਲੋਕ ਇਸ ਡੇਰੇ ਦੀਆਂ ਕੰਧਾਂ ਤੋਂ ਕਿਉਂ ਮਿਟਾਏ ਗਏ, ਨਵੇਂ ਸ਼ਲੋਕ ਡੇਰੇ ਦੀਆਂ ਕੰਧਾਂ ਤੇ ਕਿਉਂ ਲਿਖੇ ਗਏ, ਇਸ ਦਾ ਆਮ ਲੋਕਾਂ ਨਾਲ ਕੋਈ ਬਹੁਤਾ ਵਾਹ ਵਾਸਤਾ ਨਹੀਂ ਸੀ, ਕਿਉਂਕਿ ਆਮ ਲੋਕ ਤਾਂ ਸੰਸਕ੍ਰਿਤ ਭਾਸ਼ਾ ਤੋਂ ਪੂਰੀ ਤਰ੍ਹਾਂ ਅਣਜਾਣ ਸਨ।
ਦਾਦਾ ਜੀ ਜਦੋਂ ਵੀ ਬਾਹਰ ਘੁੰਮਣ ਜਾਂਦੇ ਤਾਂ ਆਪਣੇ ਨਾਲ ਢੇਰ ਸਾਰੀਆਂ ਕਿਤਾਬਾਂ ਲੈ ਆਉਂਦੇ ਤੇ ਇਸ ਤਰ੍ਹਾਂ ਹੌਲੀ-ਹੌਲੀ ਇਹ ਡੇਰਾ ਚਾਰ ਵਾਕੀਆਂ ਦਾ ਡੇਰਾ ਬਣ ਗਿਆ। ਉਹਨਾਂ ਹੀ ਦਿਨਾਂ 'ਚ ਇੱਕ ਲੰਬਾ ਲੱਜਾ ਬੰਦਾ, ਜਿਸ ਦਾ ਨਾਂ ਸੁਤੰਤਰ ਸੀ, ਉਸ ਦਾ ਵੀ ਡੇਰੇ 'ਚ ਆਉਣਾ ਜਾਣਾ ਸ਼ੁਰੂ ਹੋਇਆ। ਦਾਦਾ ਜੀ ਸੁਤੰਤਰ ਨਾਲ ਬਾਹਰ ਅੰਦਰ ਜਾਣ ਲੱਗੇ ਤੇ ਆਪਣੇ ਇਸ ਸ਼ਾਸਤਰੀ ਗਿਆਨ ਬਾਰੇ ਸੁਤੰਤਰ ਨਾਲ ਘੰਟਿਆਂ ਦੇ ਘੰਟੇ ਗੱਲਬਾਤ ਕਰਦੇ ਰਹਿੰਦੇ। ਸੁਤੰਤਰ ਤੇ ਉਸਦੇ ਸਾਥੀ ਉਹਨਾਂ ਦਿਨਾਂ 'ਚ ਮਾਲਵੇ ਅੰਦਰ ਜ਼ਮੀਨ ਦੀ ਇੱਕ ਵੱਡੀ ਲੜਾਈ ਲੜ ਰਹੇ ਸੀ, ਜਿਸ ਨੂੰ ਉਹ ਮੁਜ਼ਾਰਿਆਂ ਦੀ ਲੜਾਈ ਆਖਦੇ ਸੀ। ਮੇਰੇ ਦਾਦਾ ਜੀ ਤੇ ਸੁਤੰਤਰ ਦਰਮਿਆਨ ਬਹੁਤ ਤਿੱਖੀਆਂ ਬਹਿਸਾਂ ਹੁੰਦੀਆਂ। ਕੁਝ ਗੱਲਾਂ ਤੇ ਉਹਨਾਂ ਦੇ ਬਹੁਤ ਤਿੱਖੇ ਮਤਭੇਦ ਵੀ ਸੀ। ਮੇਰੇ ਦਾਦਾ ਜੀ ਨੂੰ ਹਮੇਸ਼ਾ ਹੀ ਇਹ ਗਿਲਾ ਰਹਿੰਦਾ ਸੀ ਕਿ ਸੁਤੰਤਰ ਹੋਰੀ ਜਦ ਵੀ ਕੋਈ ਇਤਿਹਾਸ ਦਾ ਹਵਾਲਾ ਦਿੰਦੇ ਹਨ ਤਾਂ ਉਹਨਾਂ ਨੂੰ ਇਹ ਹਵਾਲਾ ਲੈਣ ਲਈ ਸੱਤ ਸਮੁੰਦਰੋਂ ਪਾਰ ਜਾਣਾ ਪੈਂਦਾ ਹੈ। ਦਾਦਾ ਜੀ ਦਾ ਤਰਕ ਸੀ ਕਿ ਸਾਡਾ ਆਪਣਾ ਇਤਿਹਾਸ ਇਹਨਾਂ ਹਵਾਲਿਆਂ ਨਾਲ ਭਰਿਆ ਪਿਆ ਹੈ, ਇਸ ਵੱਲ ਤੁਹਾਡੀ ਕਦੇ ਵੀ ਨਿਗਾਹ ਨਹੀਂ ਜਾਂਦੀ। ਸੁਤੰਤਰ ਖਿੜਖਿੜਾ ਕੇ ਹੱਸਣ ਲੱਗਦਾ ਤੇ ਉਹ ਸੰਤਾਂ ਨੂੰ ਬੁੱਕਲ 'ਚ ਲੈ ਲੈਂਦਾ। ਫਿਰ ਇੱਕ ਦਿਨ ਬਹੁਤ ਬੁਰੀ ਖਬਰ ਆਈ ਕਿ ਸਰਕਾਰ ਨੇ ਸੁਤੰਤਰ ਨੂੰ ਗ੍ਰਿਫਤਾਰ ਕਰ ਲਿਆ। ਇਹ ਅੰਗਰੇਜ਼ਾਂ ਦੇ ਜਾਣ ਤੋਂ ਕੋਈ ਦੋ ਕੁ ਸਾਲ ਪਹਿਲਾਂ ਦੀ ਗੱਲ ਹੈ। ਫਿਰ ਹੱਲਿਆਂ ਦਾ ਰੌਲਾ ਪੈ ਗਿਆ। ਇਸ ਰੌਲੇ ਦਰਮਿਆਨ ਹੀ ਆਤਮਾਨੰਦ ਦੀ ਮੌਤ ਹੋ ਗਈ। ਆਤਮਾਨੰਦ ਜੀ ਭਾਵੇਂ ਦੁਨੀਆ ਤੋਂ ਚਲੇ ਗਏ, ਪਰ ਉਹਨਾਂ ਨੇ ਭਾਰਤ ਦਾ ਇਹ ਬਹੁਤ ਅਮੀਰ ਗਿਆਨ ਮੇਰੇ ਪਿਤਾ ਜੀ ਨਾਲ ਸਾਂਝਾ ਕਰ ਲਿਆ ਸੀ। ਪਿਤਾ ਜੀ ਵੀ ਅਕਸਰ ਪੜ੍ਹਦੇ ਰਹਿੰਦੇ। ਪਿਤਾ ਜੀ ਨੂੰ ਆਪਣੇ ਵਕਤ ਦੀਆਂ ਹੋਰ ਹੀ ਲੜਾਈਆਂ ਲੜਨੀਆਂ ਪਈਆਂ। ਆ ਜਿਹੜਾ ਹੁਣ ਸਰਪੰਚ ਹੈ ਜਰਨੈਲ ਸਿੰਘ, ਇਸ ਦਾ ਬਾਪ ਹੁੰਦਾ ਸੀ ਦਵਿੰਦਰ ਸਿੰਘ। ਉਹ ਵੀ ਨਵਾਂ-ਨਵਾਂ ਸਰਪੰਚ ਬਣਿਆ ਸੀ। ਉਸ ਦੀ ਅੱਖ ਡੇਰੇ ਦੀ ਜ਼ਮੀਨ ਤੇ ਸੀ। ਉਹ ਚਾਹੁੰਦਾ ਸੀ ਕਿ ਇਸ ਡੇਰੇ ਨੂੰ ਖਤਮ ਕਰਕੇ ਇੱਥੇ ਗੁਰਦੁਆਰਾ ਬਣ ਜਾਵੇ ਤੇ ਡੇਰੇ ਦੀ ਜ਼ਮੀਨ ਕਿਸੇ ਨਾ ਕਿਸੇ ਤਰੀਕੇ ਨਾਲ ਮੈਂ ਹੜੱਪ ਲਵਾਂ, ਪਰ ਪਿਤਾ ਜੀ ਨੇ ਉਸ ਦੇ ਇਰਾਦੇ ਕਾਮਯਾਬ ਨਾ ਹੋਣ ਦਿੱਤੇ। ਉਹਨਾਂ ਦਾ ਬਹੁਤਾ ਸਮਾਂ ਇਹਨਾਂ ਕਾਨੂੰਨੀ ਲੜਾਈਆਂ 'ਚ ਹੀ ਗੁਜ਼ਰ ਗਿਆ। ਜੇਲ੍ਹ ਤੋਂ ਰਿਹਾਅ ਹੋਣ ਤੋਂ ਬਾਅਦ ਸੁਤੰਤਰ ਹੋਰਾਂ ਦਾ ਆਉਣਾ ਜਾਣਾ ਮੇਰੇ ਪਿਤਾ ਜੀ ਕੋਲ ਸ਼ੁਰੂ ਹੋ ਗਿਆ। ਹੁਣ ਸੁਤੰਤਰ ਨੂੰ ਮੇਰੇ ਦਾਦਾ ਆਤਮਾਨੰਦ ਹੋਰਾਂ ਦੀਆਂ ਗੱਲਾਂ ਬਹੁਤ ਯਾਦ ਆਉਂਦੀਆਂ। ਉਹ ਉਹਨਾਂ ਦੀਆਂ ਗੱਲਾਂ ਨੂੰ ਬਹੁਤ ਗੰਭੀਰਤਾ ਨਾਲ ਲੈਣ ਲੱਗ ਪਿਆ ਸੀ, ਪਰ ਉਸ ਦੀ ਰਾਜਨੀਤਿਕ ਸਰਗਰਮੀ ਭੱਜ ਨੱਠ ਉਸ ਨੂੰ ਆਰਾਮ ਨਾਲ ਬੈਠ ਕੇ ਇਸ ਵੱਡੇ ਸਵਾਲ ਤੇ ਚਿੰਤਨ ਕਰਨ ਦੀ ਇਜਾਜ਼ਤ ਨਹੀਂ ਸੀ ਦਿੰਦੀ। ਉਹ ਦਰਸ਼ਨ, ਰਾਜਨੀਤੀ, ਸਮਾਜਿਕ ਸੱਭਿਆਚਾਰ ਦੀ ਪਰੰਪਰਾਗਤ ਤੇ ਆਯਾਤ ਕੀਤੀ ਵਿਆਖਿਆ ਤੋਂ ਪਾਰ ਜਾਣਾ ਚਾਹੁੰਦਾ ਸੀ, ਪਰ ਇਤਿਹਾਸ ਨੇ ਉਸ ਨੂੰ ਇਹ ਮੌਕਾ ਹੀ ਨਹੀਂ ਸੀ ਦਿੱਤਾ ਤੇ ਉਹਨਾਂ ਦੀ ਮੌਤ ਹੋ ਗਈ। ਸੰਤ ਬੋਲਦੇ ਬੋਲਦੇ ਜਿਵੇਂ ਥੋੜਾ ਥੱਕ ਗਏ ਸੀ, ਪਰ ਇੱਕ ਸੰਤੁਸ਼ਟੀ ਦਾ ਭਾਵ ਉਹਨਾਂ ਦੇ ਚਿਹਰੇ ਤੇ ਸਪਸ਼ਟ ਸਪਸ਼ਟ ਦਿਖਾਈ ਦੇ ਰਿਹਾ ਸੀ। ਪਿਤਾ ਜੀ ਨੇ ਆਪਣੀ ਮੌਤ ਤੋਂ ਪਹਿਲਾਂ, ਜਦੋਂ ਮੈਂ ਹਾਲੇ ਸਕੂਲ 'ਚ ਪੜ੍ਹਦਾ ਸੀ, ਮੈਨੂੰ ਸੰਸਕ੍ਰਿਤ ਪੜ੍ਹਾਉਣੀ ਸ਼ੁਰੂ ਕੀਤੀ। ਬੜੀ ਔਖੀ ਹਾਲਤ 'ਚ ਇਹ ਮੈਨੂੰ ਪੜ੍ਹਨੀ ਆਈ। ਉਹਨਾਂ ਦਾ ਮਕਸਦ ਮੈਨੂੰ ਕੋਈ ਸੰਸਕ੍ਰਿਤ ਦਾ ਵਿਦਵਾਨ ਬਣਾਉਣਾ ਨਹੀਂ ਸੀ, ਪਰ ਉਹ ਮੈਨੂੰ ਸਾਂਭਿਆ ਹੋਇਆ ਇਹ ਖਜ਼ਾਨਾ ਪੜ੍ਹਾਉਣਾ ਤੇ ਸਮਝਾਉਣਾ ਜ਼ਰੂਰੀ ਸਮਝਦੇ ਸਨ, ਜਿਸ 'ਚ ਕਾਫੀ ਹੱਦ ਤੱਕ ਕਾਮਯਾਬ ਵੀ ਰਹੇ। ਉਹਨਾਂ ਦੀ ਮੌਤ ਤੋਂ ਬਾਅਦ ਮੈਨੂੰ ਇਹ ਮਹਿਸੂਸ ਹੋਇਆ ਕਿ ਉਹ ਮੈਥੋਂ ਕੀ ਚਾਹੁੰਦੇ ਸੀ, ਸਾਡੇ ਸਿਰ ਤੇ ਇਤਿਹਾਸ ਦਾ ਕਿਹੜਾ ਕਰਜ਼ ਸੀ ਤੇ ਉਹ ਕਰਜ਼ ਅਸੀਂ ਕਿਸ ਨੂੰ ਮੋੜਨਾ ਸੀ।
ਮੈਂ ਅਖਬਾਰਾਂ, ਟੀਵੀ ਬਹੁਤਾ ਨਹੀਂ ਵੇਖਦਾ, ਕਦੇ-ਕਦੇ ਵੇਖਦਾ ਹਾਂ। ਪਿਛਲੇ ਸਮਿਆਂ ਤੋਂ ਜੋ ਖਬਰਾਂ ਆ ਰਹੀਆਂ ਹਨ, ਇਹਨਾਂ ਖਬਰਾਂ ਦਾ ਮੁਹਾਂਦਰਾ ਉਹਨਾਂ ਸਮਿਆਂ ਨਾਲ ਹੀ ਮਿਲਦਾ ਜੁਲਦਾ ਹੈ, ਜਿਹੋ ਜਿਹੇ ਸਮੇਂ ਦੀਆਂ ਮੇਰੇ ਪਿਤਾ ਜੀ ਤੇ ਸੁਤੰਤਰ ਗੱਲਾਂ ਕਰਦੇ ਰਹੇ ਸੀ, ਪਰ ਮੈਨੂੰ ਇਸ ਦਾ ਉਸ ਸਮੇਂ ਨਾਲੋਂ ਇੱਕ ਵਖਰੇਵਾਂ ਵੀ ਲੱਗਦਾ ਹੈ। ਮੇਰੀ ਉਮਰ ਹੁਣ ਪਝੱਤਰ ਸਾਲ ਤੋਂ ਉੱਪਰ ਹੋ ਗਈ ਹੈ। ਮੇਰੇ ਦਾਦੇ ਨੇ ਖਜ਼ਾਨਾ ਮੇਰੇ ਪਿਤਾ ਨੂੰ ਸੌਂਪਿਆ ਤੇ ਮੇਰੇ ਪਿਤਾ ਨੇ ਮੈਨੂੰ, ਤੇ ਅੱਗੇ ਮੈਂ ਇਹ ਕਿਸ ਨੂੰ ਸੌਂਪਣਾ ਹੈ, ਮੈਨੂੰ ਇਸ ਦਾ ਕੁਝ ਪਤਾ ਨਹੀਂ ਲੱਗ ਰਿਹਾ। ਬਸ ਇਹ ਚੀਜ਼ ਹੀ ਮੈਨੂੰ ਅੱਜਕੱਲ੍ਹ ਬਹੁਤ ਪਰੇਸ਼ਾਨ ਕਰ ਰਹੀ ਹੈ। ਸੰਤਾਂ ਨੇ ਮਾਸਟਰ ਅਜੈਬ ਵੱਲ ਉਤਸੁਕਤਾ ਨਾਲ ਵੇਖਿਆ। ਉਹਨਾਂ ਨੂੰ ਗੱਲਾਂ ਕਰਦਿਆਂ ਕਾਫੀ ਹਨੇਰਾ ਹੋ ਗਿਆ ਸੀ। ਮਾਸਟਰ ਜਦੋਂ ਡੇਰੇ ਤੋਂ ਬਾਹਰ ਸੜਕ ਤੇ ਆਇਆ, ਸੜਕ ਚੁੱਪਚਾਪ ਸ਼ਾਂਤ ਲੇਟੀ ਹੋਈ ਸੀ। ਆਲੇ ਦੁਆਲੇ ਲੱਗੇ ਦਰਖਤਾਂ ਤੇ ਬੀਂਡਿਆਂ ਬੀਂਡਿਆਂ ਦੀਆਂ ਬਹੁ ਭਾਂਤੀ ਆਵਾਜ਼ਾਂ ਕੰਨ 'ਚ ਰਸ ਘੋਲ ਰਹੀਆਂ ਸਨ। ਮਾਸਟਰ ਨੇ ਸੋਚਿਆ, ਸੰਤਾਂ ਨੇ ਅੱਜ ਬਹੁਤ ਚੀਜ਼ਾਂ ਤੋਂ ਪਰਦਾ ਚੁੱਕ ਦਿੱਤਾ ਹੈ। ਬਾਹਰ ਕਿਸੇ ਦੇ ਘਰੋਂ ਪਾਠ ਕਰਦੇ ਹੋਏ ਪਾਠੀ ਸਿੰਘ ਦੀ ਆਵਾਜ਼ ਆ ਰਹੀ ਸੀ, ਉਪਜੀ ਤਰਕ ਦਿਗੰਬਰ ਹੁਆ। ਭਾਈ ਗੁਰੂ ਜੀ ਆਖਦੇ ਹਨ ਕਿ ਉਸ ਨੂੰ ਤਰਕ ਗਿਆਨ ਅਨੁਭਵ ਹੋ ਗਿਆ ਹੈ। ਉਹ ਦਿਗੰਬਰ ਮਤਲਬ ਨਗਨ, ਬਿਲਕੁਲ ਪਰਦਾ ਰਹਿਤ ਹੋ ਗਿਆ ਹੈ। ਧੰਨਵਾਦ।